ਇਹ ਪਰਿਵਾਰ ਆ ਤੇ ਮਾਤਾ ਦਾ ਟੁੱਟਾ ਸੀਗਾ ਚੂਲਾ ਤੇ ਇੱਕ ਬਾਪੂ ਜੀ ਆ ਘਰ ਦੇ ਵਿੱਚ ਤੇ ਮਾਤਾ ਜੀ ਆ। ਤੇ ਬਾਪੂ ਜੀ ਇਸ ਟਾਈਮ ਘਰੇ ਹੈ ਨਹੀਂ ਤੇ ਸਰਦਾਰ ਡੀਪੀ ਸਿੰਘ ਵੱਲੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਜੀ ਰਾਸ਼ਨ ਦੀ ਸੇਵਾ ਲੈ ਕੇ ਮਾਤਾ ਨੂੰ ਪਹੁੰਚੇ ਆ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਨੇ ਤੁਹਾਡੀ ਸਹਾਇਤਾ ਕੀਤੀ ਹੈ ਜੀ?
ਜੀ ਮੈਂ ਤਾਂ ਆਂਹਦੀ ਹਾਂ, ਬੱਚੇ ਜਿਉਣ ਉਹਨਾਂ ਦੇ, ਸਾਡੀ ਉਮਰ ਵੀ ਉਹਨਾਂ ਨੂੰ ਲੱਗ ਜੇ, ਮਹਾਰਾਜ ਉਹਨਾਂ ਨੂੰ ਵਾਧੂ ਦੇਵੇ। ਅਸੀਂ ਜੀ ਡਿੱਗੇ ਪਏ ਆ, ਡਿੱਗਿਆਂ ਨੂੰ ਸਾਨੂੰ ਸਾਂਭਿਆ ਤੁਸੀਂ।
ਇਹ ਪਰਿਵਾਰ ਹੈਗਾ ਜੀ। ਬਾਪੂ ਜੀ, ਕਿੰਨੇ ਚਿਰ ਤੋਂ ਤੁਹਾਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ ਜੀ?
ਮੈਨੂੰ ਹੋ ਗਏ ਜੀ 8 ਕੁ ਸਾਲ ਹੋ ਗਏ ਜੀ।
8 ਸਾਲ ਹੋ ਗਏ?
ਹਾਂ, 8 ਸਾਲ ਹੋ ਗਏ ਮੇਰੇ ਹਿਸਾਬ ਤੇ।
ਠੀਕ ਹੈ ਜੀ।
ਹਾਂ।
ਤੇ ਘਰ ਦੇ ਵਿੱਚ ਦੋਨੇ ਜਣੇ ਰਹਿੰਦੇ ਆ, ਮੀਆਂ ਬੀਬੀ?
ਹਾਂ ਜੀ, ਦੋਵੇਂ ਰਹਿੰਦੇ ਆ ਜੀ।
ਤੇ ਕੋਈ ਮੁੰਡਾ ਹੈ ਨਹੀਂ ਕੋਈ ਕਮਾਉਣ ਵਾਲਾ ਜੀ?
ਮੁੰਡਾ ਇੱਥੇ ਹੈ ਨਹੀਂ ਗੇ ਜੀ, ਇੱਕ ਤਾਂ ਬਾਹਰ ਆ, ਬਠਿੰਡੇ ਆ।
ਅੱਛਾ ਜੀ।
ਇੱਕ ਆ ਪਾਸਟਰ ਬਣਿਆ ਹੋਇਆ, ਬਾਹਰ ਬੂਹਰ ਜਾਂਦਾ ਹੁੰਦਾ ਬਸ, ਉਹ ਵੀ ਘੱਟ ਹੀ।
ਨਹੀਂ, ਇੱਥੇ ਤੁਸੀਂ ਦੋਨੇ ਜਣੇ ਰਹਿੰਦੇ ਆ?
ਦੋਵੇਂ ਜਣੇ ਆ ਜੀ, ਕੋਈ ਵੀ ਨਹੀਂ ਸਾਡੇ ਕੋਲੇ, ਕੋਈ ਆਸਰਾ ਹੀ ਨਹੀਂ ਮਤਲਬ।
ਠੀਕ ਹੈ ਜੀ।
ਹਾਂ।
ਬਾਪੂ ਜੀ, ਇਹ ਰਾਸ਼ਨ ਦੀ ਸੇਵਾ ਸਰਦਾਰ ਡੀਪੀ ਸਿੰਘ ਉਹਨਾਂ ਵੱਲੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਦੇ ਕੇ ਜਾ ਰਹੇ ਆ, ਤੇ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਨੇ ਤੁਹਾਡੀ ਸਹਾਇਤਾ ਕੀਤੀ ਹੈ ਜੀ?
ਉਹਨਾਂ ਨੂੰ ਵਧਾਈ ਬਹੁਤ, ਪਰਮੇਸ਼ਰ ਵਧਾਵੇ ਉਹਨਾਂ ਨੂੰ, ਮਾਲਕ ਵਧਾਊਗਾ ਉਹਨਾਂ ਨੂੰ, ਜਿਹੜੇ ਗਰੀਬਾਂ ਦੀ ਸੇਵਾ ਕਰ ਰਹੇ ਨੇ। ਤੁਹਾਡਾ ਮੈਂ ਧੰਨਵਾਦ ਕਰਦਾ, ਮੈਂ ਸ਼ੁਕਰ ਕਰਦਾ ਮੇਰੇ ਮਾਲਕ ਜੀ ਵੀ ਕਿ ਤੁਹਾਨੂੰ ਇਸ ਸਹਾਇਤਾ ਕਰਨ ਬਾਬਤ ਪਰਮੇਸ਼ਰ ਨੇ ਕੀਤਾ ਤੇ ਉਹਨਾਂ ਨੇ ਕੀਤਾ ਜਿਨ੍ਹਾਂ ਨੇ ਤੁਸੀਂ ਨਾਂ ਲੈ ਰਹੇ ਹੋ।
ਠੀਕ ਹੈ ਜੀ।
ਪਰਮੇਸ਼ਰ ਉਹਨਾਂ ਨੂੰ ਵਧਾਵੇ, ਉਹਨਾਂ ਨੂੰ ਵਧਣ ਫੁੱਲਣ ਦਾ ਸਾਰਾ ਕੁਝ ਪਰਮਾਤਮਾ ਹੀ ਕਰੂਗਾ ਉਹਨਾਂ ਦਾ, ਜਿਹੜਾ ਗਰੀਬਾਂ ਦਾ ਕੀਤਾ।
ਠੀਕ ਹੈ ਜੀ, ਠੀਕ। ਇਹ ਵੀ ਪਿੰਡ ਪੰਜਾਬੇ ਆ ਜੀ ਬਾਈ, ਤੇ ਬਾਈ ਦੇ ਹੱਥ ਤੇ ਜਿਹੜੀ ਲਾਈਟ ਲੱਗ ਗਈ ਸੀਗੀ ਜੀ, ਤੇ ਉਂਗਲਾਂ ਜਿਹੜੀਆਂ ਹੁਣ ਮੰਨ ਲਓ ਵੀ ਸਿੱਧੀਆਂ ਨਹੀਂ ਹੁੰਦੀਆਂ। ਤੇ ਕਿੰਨਾ ਚਿਰ ਹੋ ਗਿਆ ਜੀ ਤੁਹਾਡੇ ਲਾਈਟ ਲੱਗੀ ਨੂੰ ਤੇ ਘਰੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਰਹਿੰਦੇ?
ਲਾਈਟ ਲੱਗੀ ਨੂੰ ਜੀ 6 ਕੁ ਮਹੀਨੇ ਹੋ ਗਏ ਜੀ।
ਅੱਛਾ ਜੀ।
ਤੇ ਬਾਹਰੋਂ ਹੀ ਲੱਗੀ ਸੀ।
ਅੱਛਾ, ਤੇ ਹੁਣ ਤੁਸੀਂ ਉਦੋਂ ਬਾਅਦ ਘਰੇ ਹੀ ਆ?
ਹਾਂਜੀ, ਉਦੋਂ ਬਾਅਦ ਘਰੇ ਹੀ।
ਠੀਕ ਹੈ। ਸਰਦਾਰ ਡੀਪੀ ਸਿੰਘ ਉਹਨਾਂ ਵੱਲੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਤੁਹਾਨੂੰ ਰਾਸ਼ਨ ਦੀ ਸੇਵਾ ਕਰਕੇ ਜਾ ਰਹੇ ਆ, ਤੇ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਨੇ ਤੁਹਾਡੀ ਸਹਾਇਤਾ ਕੀਤੀ ਹੈ ਜੀ?
ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਉਹਦੇ ਬਾਲ ਬੱਚੇ ਨੂੰ ਮਾਲਕ ਤੰਦਰੁਸਤੀ ਬਖਸ਼ੇ ਜੀ, ਮਾਲਕ ਵਾਧੂ ਦੇਵੇ ਜੀ।